ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ, ਕਿਸਾਨਾਂ ਦੀ ਲਾਈਟ ਖਾਣਾ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਲਾਈਟ ਖਾਣਾ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬਾਈ ਚੁੱਪ ਕਰ ਜਾਓ ਯਾਰ।
ਹਾਂਜੀ, ਪਿੰਡ ਆਲਮ ਵਾਲਾ ਦੇ ਵਿੱਚ ਅੱਜ ਬਿਜਲੀ ਗਰਿੱਡ ਦੇ ਸਾਹਮਣੇ ਤੁਸੀਂ ਧਰਨਾ ਲਾਇਆ ਹੈ। ਇਹ ਧਰਨੇ ਦਾ ਕੀ ਕਾਰਨ ਹੈ, ਕਿਉਂ ਧਰਨਾ ਲਾਇਆ?
ਇਹ ਧਰਨਾ ਲਾਉਣ ਦਾ ਸਾਡਾ ਕਾਰਨ ਹੈ ਜੀ, ਝੋਨੇ ਦਾ ਸੀਜ਼ਨ ਆ। ਸਰਕਾਰਾਂ ਨੇ ਬੜੇ ਵਾਅਦੇ ਕਰੇ, ਸਾਰੇ ਖੋਖਲੇ ਹੀ ਨਿਕਲੇ ਆ। ਭਗਵੰਤ ਮਾਨ ਕਿੱਥੇ ਤਾਂ ਤਾਂ ਬਿਜਲੀ ਵੇਚਤੀ, ਹੁਣ ਉਹ ਬਿਜਲੀ ਕਿੱਥੇ ਹੈ ਜੀ? ਅਸੀਂ ਤਾਂ ਉਹਨੂੰ ਰੋਈ ਜਾਂਦੇ ਹਾਂ ਵੀ ਸਾਨੂੰ ਬਿਜਲੀ ਦੇ ਦੇ। ਝੋਨਾ ਦਾ ਅਸੀਂ ਇਹ ਅਗੇਤਾ ਲਾ ਲੈਂਦੇ ਆ, ਅਸੀਂ ਪਛੇਤੀਆਂ ਵੈਰਾਈਟੀਆਂ ਇਹ ਲਾਉਣੀਆਂ, ਸਾਡੇ ਖੇਤ ਖਾਲੀ ਪਏ ਆ। ਪਹਿਲਾਂ ਅਸੀਂ ਪੰਦਰਾਂ ਤਰੀਕ ਨੂੰ ਧਰਨਾ ਲਾਇਆ ਸੀ, ਜਿਹੜਾ ਇਹਨਾਂ ਨੇ ਉਹਦੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਤਾਈ ਤਰੀਕ ਤਾਈਂ ਤੁਹਾਨੂੰ ਆਮ ਲਾਈਟ ਕਰ ਦਿਆਂਗੇ। ਉਲਟਾ ਛੱਬੀ ਤੋਂ ਲੈ ਕੇ ਇਹਨਾਂ ਨੇ ਫੇਰ ਸਾਨੂੰ ਕਦੇ ਡੂਢ ਘੰਟਾ, ਕਦੇ ਦੋ ਘੰਟੇ, ਕਦੇ ਤਿੰਨ, ਇਹ ਤੋਂ ਵੱਧ ਲਾਈਟ ਨਹੀਂ ਦਿੱਤੀ ਜੀ। ਅੱਜ ਅਸੀਂ ਤਿੰਨ ਚਾਰ ਪਿੰਡਾਂ ਦੇ ਕਿਸਾਨ ਆ, ਵਿਰਖੇੜੇ ਦੇ, ਆਲਮ ਵਾਲੇ ਦੇ, ਪਿੰਡ ਮਲੋਟ ਤੋਂ, ਇੰਨੇ ਖੇੜੇ ਤੋਂ ਇਕੱਠੇ ਹੋਏ ਆ, ਅਸਪਾਲਾਂ ਤੋਂ।
ਬਾਈ ਜੀ, ਅ, ਜਿਵੇਂ ਤੁਸੀਂ ਪਹਿਲਾਂ ਵੀ ਇੱਥੇ ਸੜਕ ਜਾਮ ਕੀਤੀ ਸੀ ਲਾਈਟ ਦੇ ਬਾਬਤ, ਤੇ ਮਲੋਟ ਵੀ ਤੁਸੀਂ ਐਕਸੀਅਨ ਦਾ ਧਰਨਾ ਲਾਇਆ ਸੀਗਾ। ਇਹ ਉਸ ਤੋਂ ਬਾਅਦ ਧਰਨੇ ਲਾਉਣ ਤੋਂ ਬਾਅਦ ਕੋਈ ਇਹਨਾਂ ਨੇ ਤੁਹਾਨੂੰ ਲਾਈਟ ਪੂਰੀ ਅ, ਦੇਤੀ ਇਹਨਾਂ ਨੇ?
ਉਸ ਤੋਂ ਬਾਅਦ ਚਾਰ ਦਿਨ ਲਾਈਟ ਪੂਰੀ ਦਿੱਤੀ ਹੈ ਜੀ, ਤਿੰਨ ਥਾਈਂ ਧਰਨੇ ਲਾਉਣ ਦੇ ਬਾਵਜੂਦ। ਇੱਕ ਇਹ ਤਾਂ ਨਿੱਤ ਫਿਰ ਧਰਨਾ ਭਾਲਦੇ, ਨਿੱਤ ਲਾਈਟ ਪੂਰੀ ਕਰਾਂਗੇ। ਅੱਜ ਸਵੇਰ ਦੇ ਅਸੀਂ ਅਫਸਰਾਂ ਨਾਲ ਗੱਲ ਕਰ ਰਹੇ ਹਾਂ, ਜਿਹੜਾ ਐਕਸੀਅਨ ਸਾਹਿਬ ਹੈ ਯੁੱਧਵੀਰ, ਉਹਨੇ ਤਾਂ ਫੋਨ ਹੀ ਨਹੀਂ ਅਟੈਂਡ ਕਰਿਆ। ਤੁਸੀਂ ਪੱਤਰਕਾਰਾਂ ਨੇ ਵੀ, ਭਾਈਚਾਰੇ ਨੇ ਉਹਨਾਂ ਨੂੰ ਫੋਨ ਲਾਇਆ, ਜਿਹੜੇ ਸਾਡੇ ਹੋਰ ਸੀਆਈਡੀ ਵਾਲੇ ਵੀਰ ਆ ਉਹਨਾਂ ਨੇ ਵੀ ਲਾਇਆ, ਨਹੀਂ ਚੱਕਿਆ। ਇਹਨਾਂ ਦੇ ਇੱਥੋਂ ਮੁਲਾਜ਼ਮਾਂ ਨੇ ਵੀ ਅਸੀਂ ਆਖਿਆ ਵੀ ਸਾਡੀ ਗੱਲ ਕਰਾ ਦਿਓ ਐਕਸੀਅਨ ਸਾਹਿਬ ਨਾਲ। ਇੱਥੇ ਐਸਡੀਓ ਹਬੋਰ ਇੱਕ, ਉਹਨਾਂ ਨਾਲ ਸਾਡਾ ਕੰਟੈਕਟ ਹੋਇਆ, ਉਹ ਆਂਹਦੇ ਤੁਹਾਨੂੰ ਪੰਦਰਾਂ ਵੀਹ ਮਿੰਟਾਂ ਮਸਲਾ ਹੱਲ ਕਰ ਦਿਆਂਗੇ, ਤੇ ਚਾਰ ਘੰਟੇ ਹੋਣ ਦੇ ਬਾਵਜੂਦ ਹਜੇ ਤਾਈਂ ਸਾਡੇ ਨਾਲ ਉਹਨਾਂ ਦੀ ਗੁਰੂਵਾਰ ਗੱਲ ਨਹੀਂ ਹੋਈ।
ਕਿੰਨੀਆਂ ਜਥੇਬੰਦੀਆਂ ਕਿ ਸਿਰਫ ਕੌਮੀ ਕਿਸਾਨ ਯੂਨੀਅਨ ਇਸੇ ਨੇ ਧਰਨਾ ਲਾਇਆ ਕਿ ਹੋਰ ਵੀ ਜਥੇਬੰਦੀਆਂ? ਮੈਨੂੰ ਝੰਡੇ ਤਾਂ ਦਿਸਦੇ ਆ ਇਕੱਲੀ ਕੌਮੀ ਕਿਸਾਨ ਜਥੇਬੰਦੀ ਦੇ, ਕਿ ਬਾਕੀ ਵੀ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਆ ਕੇ ਧਰਨੇ ਸ਼ਾਮਲ ਹੋਈਆਂ?
ਕੌਮੀ ਕਿਸਾਨ ਯੂਨੀਅਨ। ਅੱਜ ਜੀ ਅਸੀਂ ਇਕੱਲੇ ਕੌਮੀ ਕਿਸਾਨ ਯੂਨੀਅਨ ਤੇ ਹੋਰ ਸਾਡੇ ਸਾਥੀ ਜਿਹੜੇ ਦੂਜੇ ਪਿੰਡਾਂ ਤੋਂ ਆ ਉਹ ਸਾਡੇ ਨਾਲ ਰਲੇ ਆ, ਉਹ ਹੋਰ ਜਥੇਬੰਦੀਆਂ 'ਚ ਵੀ ਹੋ ਸਕਦੇ ਆ। ਕਈ ਵਾਰੀ ਨੁਮਾਇੰਦਿਆਂ ਤੋਂ ਨਹੀਂ ਪਹੁੰਚਿਆ ਜਾ ਸਕਦਾ ਤੇ ਕਿਸਾਨ ਪਹੁੰਚੇ ਆ।
ਕਿੰਨੇ ਪਿੰਡਾਂ ਦੇ ਕਿਸਾਨ?
ਇਹ ਪੰਜ ਤੋਂ ਛੇ ਪਿੰਡਾਂ ਦੇ ਕਿਸਾਨ ਆ ਜੀ। ਕੁਛ ਹੁਣ ਤੁਹਾਨੂੰ ਪਤਾ ਗਰਮੀ ਆ, ਪਾਣੀ ਹੈ ਨਹੀਂ ਇੱਥੇ ਨੇੜੇ, ਪਾਣੀ ਪੂਣੀ ਲੈਣ ਗਏ ਆ, ਕੁਛ ਪੀਣ ਗਏ ਆ ਜੀ।
ਬਈ ਜੇ ਅੱਜ ਤੁਹਾਡਾ ਇਹ ਧਰਨੇ ਨਾਲ ਮਸਲਾ ਹੱਲ ਨਾ ਹੋਇਆ, ਕਿਉਂਕਿ ਗਰਿੱਡ ਸਾਹਮਣੇ ਧਰਨਾ ਲਾਇਆ, ਇਹਦਾ ਲੱਗਦਾ ਨਹੀਂ ਮਸਲਾ ਹੱਲ ਹੋਊਗਾ ਕੋਈ, ਫਿਰ ਅਗਲਾ ਐਕਸ਼ਨ ਕੀ ਹੋਊਗਾ ਤੁਹਾਡਾ?
ਅਗਲਾ ਐਕਸ਼ਨ ਜੀ, ਅਸੀਂ ਆਪਦੇ ਜਥੇਬੰਦੀ ਤੌਰ ਜਿਹੜੇ ਸਾਡੇ ਅੱਗੇ ਸਾਡੇ ਤੋਂ ਸੀਨੀਅਰ ਆਗੂ ਆ ਉਹਨਾਂ ਤੋਂ ਅਸੀਂ ਟਾਈਮ ਲੈ ਕੇ ਕੋਈ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਉਦੋਂ ਵੀ ਅਸੀਂ ਇਹਨਾਂ ਨੂੰ ਆਖਿਆ ਸੀ ਪਰ ਇਹਨਾਂ ਦੇ ਜੂੰ ਨਹੀਂ ਸਰਕੀ। ਲੰਬੀ ਬਲਾਕ 'ਚ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਆ, ਉਹਨਾਂ ਦੇ ਬਲਾਕ ਲੰਬੀ ਦੇ ਵਿੱਚ ਅਸੀਂ ਅੱਜ ਚੌਥੀ ਵਾਰ ਧਰਨਾ ਲਾ ਰਹੇ ਹਾਂ ਬਿਜਲੀ ਕਾਰਨ। ਨਾ ਤਾਂ ਘਰਾਂ ਦੀ ਲਾਈਟ ਪੂਰੀ ਹੋ ਰਹੀ ਹੈ ਇਹਨਾਂ ਤੋਂ, ਰਾਤ ਨੂੰ ਕੱਟ ਜੀ, ਦਿਨੇ ਕੱਟ, ਤੇ ਲਾਈਟਾਂ ਮੋਟਰ ਵਾਲੀ ਤਾਂ ਦੇਣੀ ਕਿੱਥੋਂ ਆ?
ਅਸੀਂ ਐਸਡੀਓ ਸਾਹਿਬ ਨਾਲ ਹੁਣੇ ਗੱਲ ਕਰਕੇ ਹਟੇ ਹਾਂ। ਐਸਡੀਓ ਸਾਹਿਬ ਕਹਿੰਦੇ ਵੀ ਅਸੀਂ ਲਿਖ ਕੇ ਭੇਜਿਆ, ਪਾਵਰ ਕੱਟ ਹੈ, ਸਾਰੇ ਪੰਜਾਬ ਦੀ ਸਮੱਸਿਆ, ਇਕੱਲੇ ਆਲਮ ਵਾਲੇ ਦੀ ਸਮੱਸਿਆ ਨਹੀਂ। ਤੁਸੀਂ ਇਹ ਸਮਝਦੇ ਹੋ ਵੀ ਸਾਰੇ ਪੰਜਾਬ ਦੀ ਸਮੱਸਿਆ ਤੇ ਹੱਲ ਹੋ ਸਕਦੀ ਹੈ, ਇਹ ਕਰ ਦੇਣਗੇ?
ਮਿੱਡੇ ਚੱਲ ਰਹੀ ਹੈ ਜੀ, ਕੱਟਿਆਂ ਵਾਲੀ ਚੱਲ ਰਹੀ ਆ, ਸਾਰੇ ਗੱਦਾਂ ਡੋਬ ਚੱਲ ਰਹੀ ਆ, ਉਦੋਂ ਵਾਰੀ ਪਾਵਰ ਕੱਟ ਕਿੱਥੇ ਗਿਆ ਜੀ?
ਗੱਦਾ ਡੋਬ ਚੱਲੀ ਜਾਂਦੀ ਹੁਣ ਚੱਲ।
ਗਿੱਦੜਬਾਹਾ ਹਲਕਾ, ਉਹਦੇ ਚ ਪੰਦਰਾਂ ਬਾਰਾਂ ਪੰਦਰਾਂ ਬਾਰਾਂ ਪੰਦਰਾਂ ਘੰਟੇ ਚੱਲੀ ਜਾਂਦੀ ਹੈ ਜੀ। ਆ ਸਾਰੇ ਕਿਸਾਨਾਂ ਨੂੰ ਹੋਰ ਵੀ ਪਤਾ, ਜਿਹੜੇ ਜਿਹੜੇ ਜਿੱਥੇ ਕੋਈ ਰਿਸ਼ਤੇਦਾਰ ਆ ਸਾਡੇ, ਉਹ ਸਾਨੂੰ ਦੱਸਦੇ ਵੀ ਸਾਡੇ ਇੰਨੀ ਇੰਨੀ ਲਾਈਟ ਚੱਲਦੀ ਆ, ਤੁਸੀਂ ਨਿੱਤ ਧਰਨਿਆਂ ਤੇ ਆ।
ਤੁਸੀਂ ਗਿਣੇ ਮਿੱਥੇ ਸਮੇਂ ਵਾਸਤੇ ਧਰਨਾ ਸ਼ਾਮ ਤੱਕ ਜਾਂ ਕੋਈ ਟਾਈਮ ਫਿਕਸ ਕੀਤਾ ਵੀ ਇਸ ਟਾਈਮ ਤੱਕ ਅਸੀਂ ਧਰਨਾ ਲਾਉਣਾ ਹੈ, ਕਿ ਆਹ ਜਿਹੜਾ ਤੁਸੀਂ ਅੱਜ ਧਰਨਾ ਲਾਇਆ ਇਹ ਅਣਮਿੱਥੇ ਸਮੇਂ ਵਾਸਤੇ ਆ? ਇਹਦੀ ਤੁਸੀਂ ਸਾਨੂੰ ਸੱਚਾਈ ਦੱਸੋ।
ਇੱਕ ਵਾਰ ਤਾਂ ਅਸੀਂ ਸਾਡੇ ਨਾਲ ਐਸਡੀਓ ਨੇ ਕਮਿਟਮੈਂਟ ਕਰੀ ਸੀ, ਮੈਂ ਆਉਂਗਾ ਤੁਹਾਡੇ ਕੋਲ ਇੱਥੇ, ਤੁਹਾਡਾ ਮਸਲਾ ਹੱਲ ਕਰੂੰਗਾ। ਜੇ ਨਹੀਂ ਆਉਂਦਾ ਫਿਰ ਅਸੀਂ ਅੱਗੇ ਸਾਰੇ ਆਪਸ ਵਿੱਚ ਵਿਚਾਰ ਵਟਾਂਦਰਾ ਕਰਕੇ ਜਥੇਬੰਦੀ ਵਾਲੇ ਸਾਡੇ ਸੀਨੀਅਰ ਆਗੂ ਆ ਜਿਹੜੇ ਲਖਨਪਾਲ ਸ਼ਰਮਾ ਜੀ ਅੱਜ ਕਿਸੇ ਕੰਮ ਕਰਕੇ ਆਪਦੀ ਮੈਡੀਸਨ ਲੈਣ ਗਏ ਨੇ, ਉਹ ਨਹੀਂ ਪਹੁੰਚ ਸਕੇ। ਉਹਨਾਂ ਦਾ ਜਿਵੇਂ ਹੁਕਮ ਹੋਊਗਾ ਅਸੀਂ ਉਹਦੇ ਤੇ ਫੁੱਲ ਚੜਾਵਾਂਗੇ ਜੀ ਤੇ ਵੱਡਾ ਸੰਘਰਸ਼ ਵਿੱਢਾਂਗੇ।
ਠੀਕ ਹੈ ਜੀ।